ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਜ਼ਿਕਰ ਭਗਤਾਂ ਦਾ ਕੀਤਾ। ਭਗਤ ਕੌਣ ਹੈ? ਜਿਹੜਾ ਪਰਮੇਸ਼ਰ ਦੀ ਭਗਤੀ ਦੇ ਵਿੱਚ ਰੰਗਿਆ ਹੋਇਆ ਹੈ, ਖਾਸ ਕਰਕੇ ਪ੍ਰੇਮਾ ਭਗਤੀ ਨੂੰ ਜਿਹਨੇ ਆਪਣੇ ਜੀਵਨ ਦਾ ਆਧਾਰ ਬਣਾਇਆ ਹੈ। ਐਸਾ ਜਿਹੜਾ ਭਗਤ ਹੈ, ਉਸ ਦੀ ਅਵਸਥਾ ਕੀ ਹੈ ਕਿ ਅੱਠੇ ਪਹਿਰ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰਦਾ ਹੈ। ਔਰ ਅਗਲੀ ਸਟੇਜ ਸੰਤ ਦੀ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਫਰਮਾਨ ਕਰਦੇ ਹੈ ਕਿ ਸੰਤ ਕੌਣ ਹੈ? ਤਾਂ ਹਜ਼ੂਰ ਫਰਮਾਨ ਕਰਦੇ ਹੈ, ਧੰਨ ਧੰਨ ਭਾਗ ਤਿਨਾ ਸੰਤ ਜਨਾ, ਜਿਹੜਾ ਅੱਠੇ ਪਹਿਰ ਪਰਮੇਸ਼ਰ ਦੇ ਨਾਮ ਨੂੰ ਸੁਣਦਾ ਹੈ, ਕੰਨਾਂ ਦੁਆਰਾ ਜਿਹਨੇ ਆਪਣੀ ਸੁਰਤ ਨੂੰ ਨਾਮ ਵਿੱਚ ਜੋੜਿਆ ਹੋਇਆ, ਉਸ ਨੂੰ ਸੰਤ ਦੀ ਉਪਾਧੀ ਹਜ਼ੂਰ ਨੇ ਦਿੱਤੀ ਹੈ। ਔਰ ਇਸ ਤੋਂ ਅੱਗੇ ਸਾਧੂ ਦੀ ਅਵਸਥਾ ਤੇ ਜਨ ਦੀ ਅਵਸਥਾ ਦੱਸੀ ਹੈ ਕਿ ਜਿਹੜਾ ਸਾਧੂ ਹੈ ਉਹ ਅੱਠੇ ਪਹਿਰ ਪਰਮੇਸ਼ਰ ਦੇ ਕੀਰਤਨ ਦਾ ਗਾਇਨ ਕਰਦਾ ਹੈ, ਔਰ ਜਨ ਵੀ ਵਾਹਿਗੁਰੂ ਦਾ ਦਾਸ ਵੀ ਕੀਰਤਨ ਵਿੱਚ ਜੁੜਿਆ ਰਹਿੰਦਾ ਹੈ। ਕੀਰਤਨ ਭਗਤੀ ਨੂੰ ਜਿਹਨੇ ਆਪਣੇ ਜੀਵਨ ਦਾ ਆਧਾਰ ਬਣਾਇਆ ਹੋਇਆ ਹੈ। ਔਰ ਇਸ ਤੋਂ ਅੱਗੇ ਗੁਰਮੁਖ ਦੀ ਅਵਸਥਾ ਦੱਸੀ ਹੈ, ਜਿਸ ਗੁਰਮੁਖ ਨੇ ਗੁਰੂ ਦੀ ਮੱਤ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ। ਧੰਨ ਧੰਨ ਭਾਗ ਤਿਨਾ ਗੁਰਮੁਖਾਂ ਜੋ ਗੁਰ ਸਿੱਖ ਲੈ ਮਨ ਜਿਣਤਿਆ, ਜਿਹਨੇ ਗੁਰੂ ਦੀ ਸਿੱਖਿਆ ਲੈ ਕੇ ਮਨ ਨੂੰ ਮਨ ਤੋਂ ਜਿੱਤ ਪ੍ਰਾਪਤ ਕਰ ਲਈ, ਮਨ ਤੋਂ ਵਿਜਈ ਹੋ ਗਿਆ, ਮਨ ਨੂੰ ਆਪਣੇ ਵੱਸ ਵਿੱਚ ਕਰ ਲਿਆ, ਉਹ ਗੁਰਸਿੱਖ ਹੈ ਔਰ ਉਹ ਧੰਨਤਾ ਦੇ ਯੋਗ ਹੈ। ਔਰ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਣੀ ਸਿੱਖ ਪੜਤਿਆ। ਸਭ ਤੋਂ ਉੱਤਮ ਅਤੇ ਵੱਡੇ ਭਾਗ ਕਿਹਦੇ ਆ? ਗੁਰਸਿੱਖ ਦੇ ਹੈ, ਜਿਹੜਾ ਗੁਰੂ ਦੀ ਸ਼ਰਨ ਵਿੱਚ ਪੈਂਦਾ ਹੈ। ਭਾਈ ਗੁਰਦਾਸ ਸਿੰਘ ਜੀ ਦਾ ਕਥਨ ਹੈ, ਸੰਤ ਭਗਤ ਗੁਰਸਿੱਖ ਹੈ ਜਗ ਤਾਰਨ ਆਏ, ਸੇ ਉਪਕਾਰੀ ਜਗਤ ਮੈਂ ਗੁਰਮੰਤਰ ਜਪਾਏ। ਉਹ ਉਚਾਰਨ ਕਰਦੇ ਆ, ਦਸਮ ਪਾਤਸ਼ਾਹ ਜੀ ਦੇ ਸਮੇਂ ਵਿੱਚ ਹੋਏ ਹੈ ਕਿ ਸੰਤ ਔਰ ਭਗਤ, ਤੀਸਰੇ ਹਨ ਗੁਰਸਿੱਖ, ਇਹ ਤਿੰਨੇ ਪਰਉਪਕਾਰ ਵਾਸਤੇ ਦੁਨੀਆ ਤੇ ਆਉਂਦੇ ਹੈ, ਦੁਨੀਆ ਦਾ ਭਲਾ ਕਰਨ ਵਾਸਤੇ ਆਉਂਦੇ ਹੈ। ਔਰ ਦੁਨੀਆ ਤੋਂ ਕਾਰ ਕੀ ਕਰਾਉਂਦੇ ਆ? ਗੁਰਮੰਤਰ ਦਾ ਜਾਪ ਕਰਾਉਂਦੇ ਆ। ਵਾਹਿਗੁਰੂ ਦੇ ਨਾਮ ਦਾ ਜਾਪ ਦੁਨੀਆ ਤੋਂ ਕਰਵਾ ਕੇ ਦੁਨੀਆ ਦਾ ਭਲਾ ਕਰਦੇ ਆ। ਉਹਨਾਂ ਨੂੰ ਸਤਿਗੁਰੂ ਨੇ ਪਰਉਪਕਾਰੀ ਆਤਮਾ ਦਾ ਦਰਜਾ ਦਿੱਤਾ ਹੈ।
ਔਰ ਅੱਜ ਮਹਾਂਪੁਰਖਾਂ ਦੀ ਸੌ ਸਾਲਾ ਜਨਮ ਸ਼ਤਾਬਦੀ ਮਨਾ ਰਹੇ ਹੋ। ਪੰਡਿਤ ਗੁਲਾਬ ਸਿੰਘ ਜੀ ਨੇ ਬੜਾ ਸੁੰਦਰ ਜ਼ਿਕਰ ਕੀਤਾ, ਮੈਂ ਜ਼ਿਆਦਾ ਸਮਾਂ ਨਾ ਲਵਾਂ। ਧੰਨ ਭਈ ਤਿਨ ਕੀ ਜਨਨੀ ਕਿਰਤਾਰਥਤਾ ਜਗ ਬੇਦਨ ਗਾਈ। ਕੁਲ ਪਾਵਨ ਜਾਹੇ ਕਰੀ ਸਗਰੀ ਜਗ ਧੰਨ ਪਏ ਜਿਹ ਮੀਤ ਸਖਾਈ। ਪਦ ਕੰਜਨ ਜਾਸ ਪੁਨੀਤ ਤਰਾ ਰਜ ਪਾਵਨ ਤੇ ਜਗ ਪਾਪ ਮਿਟਾਈ। ਜੋ ਭਵ ਮੰਡਲ ਮਾਹੇ ਭਜੇ ਖਿਨ ਏਕ ਇਕਾਗਰ ਰਾਮ ਸਹਾਈ। ਸੰਸਾਰ ਦੇ ਅੰਦਰ ਉਹ ਮਾਂ ਧੰਨਤਾ ਦੇ ਯੋਗ ਹੈ। ਉਸ ਮਾਂ ਦੀ, ਉਸ ਪਿਤਾ ਦੀ ਵੇਦਾਂ ਨੇ ਕੀਰਤੀ ਗਾਈ ਹੈ, ਵੇਦਾਂ ਨੇ ਉਸਤਤੀ ਕੀਤੀ ਹੈ। ਜਿਸ ਮਾਂ ਦੀ ਕੁੱਖ ਤੋਂ ਮਹਾਂਪੁਰਖ ਸੰਤ ਬਾਬਾ ਕੁੰਦਨ ਸਿੰਘ ਜੀ ਵਰਗਾ ਮਹਾਂਪੁਰਖ ਜਨਮ ਲੈਂਦਾ ਹੈ। ਹੁਣੇ ਜ਼ਿਕਰ ਹੋ ਰਿਹਾ ਸੀ ਬਾਬਾ ਜੀ ਦੇ, ਬਾਬਾ ਕੁੰਦਨ ਸਿੰਘ ਸਾਹਿਬ ਜੀ ਦਾ ਦਮਦਮੀ ਟਕਸਾਲ ਦੇ ਨਾਲ ਜੋ ਨਾਤਾ ਸੀ, ਜਿੰਨਾ ਕੁ ਮੈਂ ਸੁਣਿਆ, ਅੱਖੀਂ ਵੀ ਮੈਂ ਉਹਨਾਂ ਦੇ ਬਹੁਤ ਰੱਜ ਰੱਜ ਕੇ ਦਰਸ਼ਨ ਕੀਤੇ ਹੈ। ਔਰ ਸਾਧ ਸੰਗਤ ਜੀ, ਜਦੋਂ ਵੈਸੇ ਤਾਂ ਸੰਤ ਬਾਬਾ ਕੁੰਦਨ ਸਿੰਘ ਜੀ ਦਾ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲਿਆਂ ਤੋਂ ਹੀ ਦਮਦਮੀ ਟਕਸਾਲ ਦੇ ਨਾਲ ਅਥਾਹ ਪਿਆਰ ਸੀ। ਜੇ ਉਸ ਤੋਂ ਪਿੱਛੇ ਚਲੇ ਜਾਈਏ ਤਾਂ ਇਹ ਸੰਪਰਦਾਇ ਨਾਨਕਸਰ ਕਲੇਰਾਂ ਦੇ ਬਾਨੀ ਮਹਾਂਪੁਰਖ ਧੰਨ ਬਾਬਾ ਨੰਦ ਸਿੰਘ ਸਾਹਿਬ ਜੀ, ਉਹ ਮਹਾਂਪੁਰਖ ਕਿਹਾ ਕਰਦੇ ਸਨ ਕਿ ਭਾਈ ਅਸੀਂ ਦਮਦਮੀ ਗੁਰੂ ਦੇ ਸਿੱਖ ਹਾਂ। ਭਾਵ ਜਿਹੜੀ ਗੁਰਬਾਣੀ ਦਾ ਸ਼ੁੱਧ ਉਚਾਰਨ, ਜਿਹੜੇ ਗੁਰਬਾਣੀ ਦੇ ਅਰਥ ਦਸਮ ਪਿਤਾ ਜੀ ਨੇ ਸਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਗੁਰੂ ਕੀ ਕਾਂਸ਼ੀ ਦੀ ਧਰਤੀ ਤੋਂ ਬਖਸ਼ਿਸ਼ ਕੀਤੇ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਨੂੰ, ਜਿੱਥੋਂ ਦਮਦਮੀ ਟਕਸਾਲ ਦੀ ਰਮਤਾ ਹੋਈ, ਉਸੇ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਭਗਵਾਨ ਸਿੰਘ ਜੀ ਹੋਏ। ਔਰ ਸਾਧ ਸੰਗਤ ਜੀ, ਆਪ ਜੀ ਅੱਠਵੀਂ ਥਾਂ ਤੇ ਮੁਖੀ ਸਨ ਦਮਦਮੀ ਟਕਸਾਲ ਦੇ, ਜਿਨ੍ਹਾਂ ਤੋਂ ਸੰਤ ਬਾਬਾ ਵਧਾਵਾ ਸਿੰਘ ਜੀ ਨੇ ਗੁਰਬਾਣੀ ਦੇ ਸ਼ੁੱਧ ਉਚਾਰਨ ਦੀ ਵਿੱਦਿਆ ਪ੍ਰਾਪਤ ਕੀਤੀ ਸੀ ਸੰਤ ਗਿਆਨੀ ਭਗਵਾਨ ਸਿੰਘ ਜੀ ਤੋਂ। ਔਰ ਸੰਤ ਬਾਬਾ ਹਰਨਾਮ ਸਿੰਘ ਜੀ ਬੇਦੀ, ਬੇਦੀ ਕੁਲ ਦੇ ਭੂਸ਼ਣ ਸਾਡੇ ਪਾਸ ਬੈਠੇ ਆ ਮਹਾਂਪੁਰਖ ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ। ਤਿਨ ਬੇਦੀਅਨ ਕੀ ਕੁਲ ਬਿਖੈ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ ਜਹ ਤਹ ਭਏ ਸਹਾਇ। ਇਹ ਕਲਗੀਧਰ ਪਾਤਸ਼ਾਹ ਜੀ ਦੇ ਸ੍ਰੀ ਮੁਖ ਵਾਕ ਬਚਨ ਹਨ। ਬਾਬਾ ਜੀ ਮਹਾਰਾਜ ਦੀ ਬਿੰਦੀ ਅੰਸ਼ ਹੈ, ਅਸੀਂ ਮਹਾਰਾਜ ਦੀ ਨਾਦੀ ਅੰਸ਼ ਹੈ।
ਸੋ ਇਸ ਕਰਕੇ ਸਾਧ ਸੰਗਤ ਜੀ, ਸੰਤ ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲੇ ਜੋ ਦਮਦਮੀ ਟਕਸਾਲ ਦੇ ਦਸਵੇਂ ਮੁਖੀ ਸਨ, ਉਹਨਾਂ ਨੇ ਸੰਤ ਬਾਬਾ ਹਰਨਾਮ ਸਿੰਘ ਜੀ ਬੇਦੀ ਉਹਨਾਂ ਕੋਲੋਂ ਗੁਰਮਤਿ ਦੀ ਵਿੱਦਿਆ ਪ੍ਰਾਪਤ ਕੀਤੀ ਸੀ ਔਰ ਉਹਨਾਂ ਕੋਲੋਂ ਹੀ ਉਹਨਾਂ ਨੇ ਸੰਤ ਬਾਬਾ ਭਗਵਾਨ ਸਿੰਘ ਜੀ ਕੋਲੋਂ ਔਰ ਸੰਤ ਬਾਬਾ ਭਗਵਾਨ ਸਿੰਘ ਜੀ ਕੋਲੋਂ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਨੇ ਗੁਰਬਾਣੀ ਦਾ ਸ਼ੁੱਧ ਉਚਾਰਨ ਦੀ ਅਰਥਾਂ ਸਹਿਤ ਸੰਥਿਆ ਪ੍ਰਾਪਤ ਕੀਤੀ ਸੀ। ਸੋ ਬਾਬਾ ਜੀ ਇਹ ਬਚਨ ਕਿਹਾ ਕਰਦੇ ਸਨ ਕਿ ਭਾਈ ਅਸੀਂ ਦਮਦਮੀ ਗੁਰੂ ਦੇ ਸਿੱਖ ਹਾਂ। ਭਾਵ ਉਹਨਾਂ ਦਾ ਦਮਦਮੀ ਟਕਸਾਲ ਨਾਲ ਇੰਨਾ ਸਨੇਹ ਸੀ। ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਜਿਨ੍ਹਾਂ ਦੇ ਇੱਕ ਸੱਦੇ ਤੇ ਮਹਾਂਪੁਰਖ ਬਾਹਰ ਨਹੀਂ ਜਾਂਦੇ ਸਨ, ਜਦੋਂ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਭਿੰਡਰ ਨਗਰ ਗੁਰਦੁਆਰਾ ਅਖੰਡ ਪ੍ਰਕਾਸ਼ ਪਹਿਲੀ ਵਾਰ ਪੰਥ ਵਿੱਚ ਇੱਕ ਸੌ ਅਠਾਈ ਅਖੰਡ ਪਾਠਾਂ ਦੀ ਇਕੋਤਰੀ ਕਰਵਾਈ ਸੀ। ਪਹਿਲੀ ਵਾਰ ਹੋਈ ਉਹ। ਇਕੱਤੀ ਅਖੰਡ ਪਾਠ, ਇਕਵੰਜਾ ਅਖੰਡ ਪਾਠ ਤਾਂ ਸੁਣੇ ਸਨ, ਪਰ ਪੰਥ ਵਿੱਚ ਜਿਹੜੀ ਪਹਿਲੀ ਇਕੱਠੀ ਅਖੰਡ ਪਾਠਾਂ ਦੀ ਇਕੋਤਰੀ ਹੋਈ ਸੀ, ਉਹ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਆਪਣੇ ਨਗਰ ਕਰਵਾਈ ਸੀ ਔਰ ਉਹਦੀ ਬਹੁਤ ਮਰਜ਼ਾਦਾ ਸਖਤ ਸੀ ਔਰ ਬਹੁਤ ਮਰਜ਼ਾਦਾ ਔਰ ਸੁੱਚ ਸੰਜਮ ਦੇ ਨਾਲ ਉਹ ਸ੍ਰੀ ਅਖੰਡ ਪਾਠਾਂ ਦੀ ਲਗਾਤਾਰ ਇਕੋਤਰੀ ਕਰਵਾਈ ਸੀ। ਔਰ ਉਸ ਇਕੋਤਰੀ ਦੇ ਸਮਾਗਮ ਤੇ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਆਪ ਪਹੁੰਚੇ ਸਨ। ਵੈਸੇ ਉਹ ਜਾਂਦੇ ਨਹੀਂ ਸਨ ਕਿਤੇ ਵੀ, ਪਰ ਮਹਾਂਪੁਰਖਾਂ ਨਾਲ ਇੰਨਾ ਸਨੇਹ ਸੀ। ਔਰ ਸਾਧ ਸੰਗਤ ਜੀ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲਾਂ ਦੀ ਤਬਦੀਲੀ ਹੋਈ, ਤੇਰਾਂ ਸਾਲ ਦਾ ਅਰਸਾ ਸੰਤ ਮਹਾਂਪੁਰਖਾਂ ਨੇ ਲੰਮਾ ਸੰਘਰਸ਼ ਕੀਤਾ ਸੀ। ਉਸ ਵਿੱਚ ਮਹਾਂਪੁਰਖ ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਨੇ ਆਪ ਉਹਨਾਂ ਮੰਗਲਾਂ ਦੀ ਸੇਵਾ ਦੇ ਵਿੱਚ, ਉਹਨਾਂ ਪਹਿਲੀਆਂ ਮੀਟਿੰਗਾਂ ਦੇ ਵਿੱਚ ਜਿਹੜੀ ਭਿੰਡਰਾਂ ਵਿਖੇ ਦੇ ਸੰਤਾਂ ਦੇ ਨਾਲ ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਔਰ ਇਸੇ ਤਰ੍ਹਾਂ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਔਰ ਇਸੇ ਤਰ੍ਹਾਂ ਜੈਨ ਵਾਲੇ ਮਹਾਂਪੁਰਖ, ਵੱਡੀਆਂ ਵੱਡੀਆਂ ਹਸਤੀਆਂ ਸਨ, ਉਹ ਉਸ ਮੀਟਿੰਗ ਵਿੱਚ ਪਹੁੰਚੇ ਸਨ। ਸੋ ਉਸ ਤੋਂ ਅੱਗੇ ਸਮਾਂ ਆ ਗਿਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦਾ। ਜਦੋਂ ਸੰਤਾਂ ਦੀ ਗ੍ਰਿਫਤਾਰੀ ਹੋਈ, ਰਿਹਾ ਹੋਏ, ਮਾਲਵੇ ਵਿੱਚ, ਮਾਝੇ ਵਿੱਚ, ਦੁਆਬੇ ਵਿੱਚ ਬਹੁਤ ਵੱਡੇ ਪ੍ਰਚਾਰ ਦੇ ਦੌਰੇ ਕੀਤੇ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ, ਸਾਧ ਸੰਗਤ ਜੀ, ਬੜਾ ਤਪਸਵੀ ਜੀਵਨ ਸੀ ਉਹਨਾਂ ਦਾ। ਸੌਣਾ, ਖਾਣਾ, ਪੀਣਾ ਬਹੁਤ ਉਹਨਾਂ ਦਾ ਸੰਜਮ ਦੇ ਵਿੱਚ ਸੀ।
ਔਰ ਜਦੋਂ ਗੁਰਮਤਿ ਪ੍ਰਚਾਰ ਦੇ ਦੌਰਿਆਂ ਤੇ ਮਹਾਂਪੁਰਖ ਨਿਕਲੇ, ਪੱਚੀ ਪੱਚੀ ਥਾਂ ਰੋਜ਼ਾਨਾ ਉਹ ਪ੍ਰਚਾਰ ਵਾਸਤੇ ਜਾਂਦੇ ਔਰ ਸੰਗਤਾਂ ਲੱਖਾਂ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੀ ਆਮਦ ਵਿੱਚ ਉਡੀਕਦੀਆਂ ਸਨ। ਔਰ ਮਹਾਂਪੁਰਖ ਲਗਾਤਾਰ ਨੌ ਦਿਨ ਸੁੱਤੇ ਨਹੀਂ, ਨਾ ਰਾਤ ਨਾ ਦਿਨ। ਨਾਨਕਸਰ ਕਲੇਰਾਂ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਖਾਂ ਦੇ ਪਾਸ ਆਏ। ਮਹਾਂਪੁਰਖਾਂ ਨੇ ਬੁਲਾਇਆ। ਮਹਾਂਪੁਰਖ ਕਹਿਣ ਲੱਗੇ ਸੰਤਾਂ ਨੂੰ, ਤੁਸੀਂ ਆਰਾਮ ਨਹੀਂ ਕੀਤਾ, ਪ੍ਰਸ਼ਾਦਾ ਛਕ ਕੇ ਆਰਾਮ ਕਰੋ, ਮੈਂ ਆਰਾਮ ਕੀਤਿਆਂ ਤੋਂ ਬਿਨਾਂ ਤੁਹਾਨੂੰ ਜਾਣ ਨਹੀਂ ਦੇਣਾ। ਉਦੋਂ ਬੜਾ ਸਾਦਾ ਸੰਜਮ ਦਾ ਸਮਾਂ ਸੀ ਸਾਧ ਸੰਗਤ ਜੀ। ਮਹਾਂਪੁਰਖ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਚਲਦੀ ਸੇਵਾ ਵਿੱਚ ਸਿੰਘਾਂ ਨੂੰ ਨਾਲ ਲੈ ਕੇ ਕੁਝ ਸੋਨਾ ਤੇ ਕੁਝ ਮਾਇਆ ਜੋ ਸੰਗਤ ਨੇ ਬਾਬਾ ਜੀ ਨੂੰ ਦਿੱਤੀ, ਬਾਬਾ ਜੀ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਔਰ ਬਾਬਾ ਠਾਕੁਰ ਸਿੰਘ ਜੀ ਨੂੰ ਬੜੇ ਸਨਮਾਨ ਨਾਲ ਮਿਲੇ। ਪਹਿਲਾਂ ਹਰਮੰਦਰ ਸਾਹਿਬ ਬਾਬਾ ਜੀ ਨੇ ਹਾਜ਼ਰੀ ਭਰੀ, ਫਿਰ ਸ੍ਰੀ ਅਕਾਲ ਤਖਤ ਸਾਹਿਬ ਆਏ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਬਾਬਾ ਜੀ ਨੂੰ ਮਿਲੇ, ਬਾਬਾ ਕੁੰਦਨ ਸਿੰਘ ਜੀ ਕਹਿੰਦੇ ਸਨ ਕਿ ਬਾਬਾ ਜੀ ਤੁਸੀਂ ਮੇਰੇ ਬਾਪੂ ਜੀ ਹੋ। ਬਾਬਾ ਜੀ ਦਾ ਨਾਮ ਵੀ ਠਾਕੁਰ ਸਿੰਘ ਸੀ, ਬਾਬਾ ਜੀ ਦੇ ਪਿਤਾ ਦਾ ਨਾਮ ਵੀ ਠਾਕੁਰ ਸਿੰਘ। ਕਹਿੰਦੇ ਇੱਕ ਪਿਤਾ ਸੰਸਾਰ ਤੋਂ ਗਿਆ, ਦੂਜਾ ਬਾਪ ਮੈਨੂੰ ਦੂਜਾ ਪਿਤਾ ਮਿਲ ਗਿਆ। ਇੰਨਾ ਪ੍ਰੇਮ ਬਾਬਾ ਜੀ ਦੇ ਨਾਲ। ਉਹ ਸੋਨਾ ਉਹ ਮਾਇਆ, ਕਹਿੰਦੇ ਮੇਰਾ ਮਨ ਕੀਤਾ ਕਿ ਨਾਨਕਸਰ ਸੰਪਰਦਾਇ ਵੱਲੋਂ ਜ਼ਰੂਰ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਵਿੱਚ ਹਿੱਸਾ ਪੈਣਾ ਚਾਹੀਦਾ। ਬਾਬਾ ਜੀ ਬੜਾ ਸੰਕੋਚ ਕਰਨ, ਬਾਬਾ ਜੀ ਉਹ ਮਾਇਆ ਸੋਨਾ ਨਾ ਲੈਣ। ਜਥੇਦਾਰ ਭਾਈ ਸੁਖਦੇਵ ਸਿੰਘ ਜੀ ਜੋ ਮੁੱਖ ਬੁਲਾਰੇ ਦਮਦਮੀ ਟਕਸਾਲ ਦੇ ਮੇਰੇ ਨਾਲ ਬੈਠੇ, ਇਹ ਵੀ ਨਾਲ ਹੀ ਸਨ। ਬਾਬਾ ਜੀ ਨੇ ਬਦੋ ਬਦੀ ਬਾਬਾ ਜੀ ਦੀ ਝੋਲੀ ਵਿੱਚ ਅੱਗੇ ਉਹ ਸਾਰੀ ਮਾਇਆ ਸੋਨਾ ਰੱਖ ਦਿੱਤਾ। ਫਿਰ ਬਾਬਾ ਜੀ ਨੇ ਸਾਧ ਸੰਗਤ ਜੀ ਵੱਡਾ ਥਾਨ ਦਸਤਾਰਾਂ ਦਾ, ਸਫੇਦ ਰੰਗ ਦੀ ਮਲਮਲ ਦੀ, ਜਿਹੜੀ ਬਾਬਾ ਜੀ ਆਪ ਸੀਸ ਉੱਤੇ ਸਜਾਉਂਦੇ ਸਨ, ਐਫ ਚੁਹੱਤਰ ਉਹਦਾ ਨਾਂ ਸੀ। ਸਪੈਸ਼ਲ ਬੁਲਾ ਕੇ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ ਇਹ ਦਸਤਾਰਾਂ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਜੀ, ਸੰਤ ਬਾਬਾ ਗੁਰਮੇਲ ਸਿੰਘ ਜੀ, ਕਿੱਡੀਆਂ ਵੱਡੀਆਂ ਹਸਤੀਆਂ ਸਨ। ਔਰ ਵਰਤਮਾਨ ਸਮੇਂ ਵਿੱਚ ਸੰਤ ਬਾਬਾ ਗੁਰਜੀਤ ਸਿੰਘ ਜੀ, ਜੋ ਸਾਧ ਸੰਗਤ ਜੀ ਹੂਬ ਹੂਬ ਜਦੋਂ ਸਮਾਂ ਪੈਂਦਾ ਨਾ ਸਾਧ ਸੰਗਤ ਜੀ, ਯੁੱਗ ਜਿਨ੍ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੋਵੇ, ਭਿੱਜੋ ਸਿੱਜੋ ਕੰਬਲੀ ਅੱਲੇ ਵਰਸੈ ਮੇਹੋ, ਪੂਰੀ ਦ੍ਰਿੜਤਾ ਦੇ ਨਾਲ, ਕਦੇ ਮਿੰਟ ਸਕਿੰਟ ਇੱਧਰ ਉੱਧਰ ਨਹੀਂ, ਸਤਿਗੁਰੂ ਜੀ ਦੀ ਸੇਵਾ ਦੇ ਵਿੱਚ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖਸਾਰ, ਇਹ ਬੜੀ ਕਠਿਨ ਸੇਵਾ ਹੈ।
ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੀ ਇਹ ਬਚਨ ਹਨ। ਕਹਿੰਦੇ ਜਿੰਨੀ ਕੋਈ ਪ੍ਰਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਸ਼ਰਧਾ ਸਿਦਕ ਭਰੋਸੇ ਨਾਲ ਕਰੇਗਾ, ਓਨੀ ਉਹਦੀ ਦੰਦਾ ਸੰਸਾਰ ਦੇ ਅੰਦਰ ਪੂਜਾ, ਸਨਮਾਨ, ਸਤਿਕਾਰ, ਵਡਿਆਈ ਹੋ ਜਾਏਗੀ। ਜਿੰਨਾ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਦਬ ਨਾਲ ਮੱਥਾ ਟੇਕ ਕੇ ਆਪਣਾ ਨੱਕ, ਆਪਣਾ ਮਸਤਕ ਗੁਰੂ ਦੀ ਹਜ਼ੂਰੀ ਵਿੱਚ ਰਗੜੇਗਾ, ਉਹਦੇ ਜੀਵਨ ਦੇ ਜਿੰਨੇ ਦੋ ਬਚਨ ਮਹਾਰਾਜ ਸਾਹਿਬ ਨੇ ਕੀਤੇ, ਜਿਨੇ ਤਾਂ ਪਰਮੇਸ਼ਰ ਦੇ ਨਿਰਾਕਾਰ ਦੇ ਦਰਸ਼ਨ ਕਰਨੇ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੇ ਔਰ ਗੁਰੂ ਕੀ ਬਾਣੀ ਕੀਰਤਨ ਸੁਣੇ, ਹਾਜ਼ਰੀ ਭਰੇ। ਜਿਨੇ ਪਰਮੇਸ਼ਰ ਦੇ ਸਰਗੁਣ ਰੂਪ ਵਿੱਚ ਦਰਸ਼ਨ ਕਰਨੇ ਆ, ਇਹ ਗੁਰੂ ਅਰਜਨ ਦੇਵ ਜੀ ਦੇ ਬਚਨ ਹੈ, ਮੈਂ ਨਹੀਂ ਕਹਿ ਰਿਹਾ। ਗੁਰੂ ਅਰਜਨ ਦੇਵ ਜੀ ਆਪਣੇ ਮੁਖਾਰਬਿੰਦ ਤੋਂ ਬਚਨ ਫਰਮਾਨ ਕਰਦੇ, ਉਹ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰ, ਦਸ ਗੁਰੂ ਸਾਹਿਬਾਨਾਂ ਦੇ ਦਰਸ਼ਨ ਹੋਣਗੇ ਸਾਡੇ ਗੁਰਸਿੱਖਾਂ ਨੂੰ। ਗੁਰਸਿੱਖ ਇੱਥੋਂ ਉਪਦੇਸ਼ ਪ੍ਰਾਪਤ ਕਰਨਗੇ, ਪਾਵਨ ਤੇ ਜਗ ਗੁਰਸਿੱਖ ਇੱਥੋਂ ਉਪਦੇਸ਼ ਪ੍ਰਾਪਤ ਕਰਨਗੇ, ਪਾਵਨ ਤੇ ਜਗ ਪਾਪ ਮਿਟਾਈ। ਕਿੰਨੀ ਉਪਮਾ ਦੇ ਰਹੇ ਹੈ ਵਿਦਵਾਨ ਪੰਡਤ ਗੁਲਾਬ ਸਿੰਘ ਜੀ। ਗੁਲਾਬ ਸਿੰਘ ਜੀ ਕਹਿੰਦੇ ਜਿਸ ਧਰਤੀ ਤੇ ਉਹਦੇ ਚਰਨ ਕਮਲ ਰੱਖੇ ਜਾਂਦੇ ਉਹ ਅਵਸ਼ ਪਵਿੱਤਰ ਹੈ। ਇਸੇ ਕਰਕੇ ਉਹਨਾਂ ਦੀ ਯਾਦ ਮਨਾਈ ਜਾ ਰਹੀ।